ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਮੈਂ ਤੁਹਾਨੂੰ ਪੰਜਾਬ ਦੇ ਮੁੱਖ ਮੰਤਰੀ ਦਾ ਔਰ Arvind Kejriwal ਦਾ ਅਸਲੀ ਚਿਹਰਾ ਦਿਖਾਊਂਗਾ ਕਿ ਜਿਹੜਾ ਜਨਤਾ ਨੂੰ ਬੁੱਧੂ ਬਣਾ ਰਹੇ ਨੇ, ਪਰਦੇ ਦੇ ਪਿਛਲਾ ਸੱਚ ਕੀ ਹੈ। ਅੱਜ ਇੱਕ ਓਰੀਜਨਲ ਵੀਡੀਓ, ਅਸਲੀ ਵੀਡੀਓ ਉਹਨਾਂ ਦਾ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਕਿ ਜਿਵੇਂ ਜਨਤਾ ਨੂੰ ਬੁੱਧੂ ਬਣਾਉਣ ਤੋਂ ਬਾਅਦ ਆਪਣੇ ਕਮਰੇ ਦੇ ਵਿੱਚ ਜਾਂਦੇ ਨੇ ਔਰ ਉਸ ਤੋਂ ਬਾਅਦ ਕੀ ਗੱਲਾਂ ਕਰਦੇ ਨੇ ਔਰ ਕਿਵੇਂ ਜਨਤਾ ਨੂੰ ਟਾਰਗੇਟ ਕੀਤਾ ਜਾਂਦਾ ਹੈ ਤੇ ਭੋਲੀ ਭਾਲੀ ਜਨਤਾ ਵੋਟਾਂ ਵੀ ਪਾ ਦਿੰਦੀ ਹੈ, ਸਰਕਾਰ ਵੀ ਦੋ ਸੂਬਿਆਂ ਦੇ ਵਿੱਚ ਬਣਾ ਦਿੰਦੀ ਹੈ। ਦਿੱਲੀ ਦੇ ਵਿੱਚ ਵੀ ਸਰਕਾਰ ਬਣੀ ਸੀ, ਜਿਹੜੀ ਕਿ ਪਿਛਲੇ ਦਿਨੀ ਜੜ੍ਹਾਂ ਤੋਂ ਉਖਾੜ ਦਿੱਤੀ ਦਿੱਲੀ ਦੀ ਜਨਤਾ ਨੇ। ਔਰ ਹੁਣ ਦੂਜੇ ਪਾਸੇ ਪੰਜਾਬ ਦੇ ਵਿੱਚ ਸਰਕਾਰ ਇੱਕ ਤਰ੍ਹਾਂ ਦੀ ਡਿੱਗਣ ਜਾ ਰਹੀ ਹੈ ਆਮ ਆਦਮੀ ਪਾਰਟੀ ਦੀ। ਲੋਕ ਤਾਂ ਇਹ ਵੀ ਕਹਿ ਰਹੇ ਨੇ ਕਿ 2027 ਦੇ ਵਿੱਚ ਅਸੀਂ ਇਹਨਾਂ ਨੂੰ ਵੋਟਾਂ ਨਹੀਂ ਪਾਵਾਂਗੇ, ਅਸੀਂ ਕੋਈ ਨਵੀਂ ਸਰਕਾਰ ਬਣਾਵਾਂਗੇ। ਤਾਂ ਪਰ ਜਿਹੜਾ ਹੁਣ ਇਹਨਾਂ ਨੇ ਯਤਨ ਲਾਇਆ ਹੋਇਆ ਪੰਜਾਬ ਦੇ ਅੰਦਰ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਸਰਕਾਰ ਵੀ ਬਣਾਵਾਂਗੇ ਔਰ ਉਸ ਤੋਂ ਬਾਅਦ ਲੋਕਾਂ ਨੂੰ ਬੁੱਧੂ ਕਿਵੇਂ ਬਣਾਉਂਦੇ ਨੇ, ਖਾਸ ਵਿਸ਼ਾ ਅੱਜ ਦੀ ਵੀਡੀਓ ਦਾ ਇਹੀ ਹੈ ਕਿ ਲੋਕਾਂ ਨੂੰ ਜਨਤਾ ਦੇ ਵਿੱਚ ਜਾ ਕੇ ਕਿਵੇਂ ਬੁੱਧੂ ਬਣਾਇਆ ਜਾਂਦਾ, ਉਸ ਤੋਂ ਬਾਅਦ ਕੀ ਗੱਲਾਂ ਬਾਤਾਂ ਹੁੰਦੀਆਂ ਇਹਨਾਂ ਦੇ ਵਿੱਚ, ਉਹੀ ਵੀਡੀਓ ਮੈਂ ਤੁਹਾਨੂੰ ਇਹਨਾਂ ਦਾ ਦਿਖਾਉਣ ਜਾ ਰਿਹਾ, ਜਿਹੜਾ ਕਿ ਕਿਸੇ ਬੰਦੇ ਦੁਆਰਾ, ਇਹਨਾਂ ਦਾ ਹੀ ਕੋਈ ਬੰਦਾ ਹੈ, ਉਹਨਾਂ ਨੇ ਵੀਡੀਓ ਲੀਕ ਕਰ ਦਿੱਤਾ ਹੈ ਤੇ ਓਰੀਜਨਲ ਵੀਡੀਓ ਤੁਹਾਡੇ ਸਾਹਮਣੇ ਅੱਖਾਂ ਦੇ ਪੂਰੀ ਵੀਡੀਓ ਦਿਖਾਉਣ ਜਾ ਰਿਹਾ ਕਿਵੇਂ ਉੱਥੇ ਹਾਸੀ ਮਖੌਲ ਹੁੰਦਾ ਹੈ ਤੇ ਕਿਵੇਂ ਜਨਤਾ ਬਾਰੇ ਉੱਥੇ ਮਸ਼ਕਰੀਆਂ ਮਤਲਬ ਕੀਤੀਆਂ ਜਾਂਦੀਆਂ ਨੇ। ਤਾਂ ਹੁਣ ਪਹਿਲਾਂ ਇਹ ਵੀਡੀਓ ਦੇਖ ਲਓ, ਉਸ ਤੋਂ ਬਾਅਦ ਇਸੇ ਮੁੱਦੇ ਤੇ ਮੈਂ ਤੁਹਾਡੇ ਨਾਲ ਬੜੇ ਹੀ ਗੰਭੀਰਤਾ ਦੇ ਨਾਲ ਜਿਹੜੀ ਵਿਚਾਰ ਚਰਚਾ ਕਰਨੀ ਹੈ, ਉਹ ਵੀ ਬੜੀ ਅਹਿਮ ਹੈ, ਕਿਉਂਕਿ ਪੰਜਾਬ ਦੀ ਜਨਤਾ ਜਿਹੜੇ ਇਹਨਾਂ ਦੇ ਝਾਂਸੇ ਦੇ ਵਿੱਚ ਆਉਂਦੀ ਹੈ, ਉਹਨਾਂ ਦੀਆਂ ਅੱਖਾਂ ਖੋਲ੍ਹਣ ਜਾ ਰਹੀ ਹੈ ਇਹ ਵੀਡੀਓ ਜਿਹੜੀ ਅੱਜ ਤੁਹਾਡੇ ਸਾਹਮਣੇ ਮੈਂ ਦਿਖਾਉਣ ਜਾ ਰਿਹਾ। ਇੱਕ ਮੇਰੀ ਬੇਨਤੀ ਹੈ ਪੰਜਾਬ ਦੀ ਜਨਤਾ ਦੇ ਵਿੱਚ, ਕੱਲੇ ਕੱਲੇ ਪੰਜਾਬੀ ਨੇ ਤੁਸੀਂ ਇਹ ਵੀਡੀਓ ਸ਼ੇਅਰ ਜ਼ਰੂਰ ਕਰਨੀ ਹੈ ਗਰੁੱਪਾਂ ਦੇ ਵਿੱਚ, ਤਾਂ ਕਿ ਹਰ ਇੱਕ ਪੰਜਾਬੀ ਨੂੰ ਇਸ ਗੱਲ ਦਾ ਪਤਾ ਲੱਗੇ ਕਿ ਜਿਹੜੇ ਇਹ ਦੋਵੇਂ ਨੇਤਾ ਨੇ, Arvind Kejriwal ਔਰ ਸੀਐਮ Bhagwant Mann, ਜਨਤਾ ਨੂੰ ਕਿਵੇਂ ਬੁੱਧੂ ਬਣਾਉਣ ਤੋਂ ਬਾਅਦ ਇੱਕ ਕਮਰੇ ਦੇ ਵਿੱਚ ਜਾ ਕੇ ਹਾਸੀ ਮਖੌਲ ਕਿਵੇਂ ਕਰਦੇ ਨੇ ਔਰ ਕਿਵੇਂ ਜਨਤਾ ਬਾਰੇ ਗੱਲਬਾਤ ਹੋ ਰਹੀ ਹੈ। ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਅਗਲੇ ਵਿਚਾਰ ਤੁਹਾਡੇ ਨਾਲ ਸਾਂਝੇ ਕਰੂੰਗਾ। ਪੂਰੀ ਵੀਡੀਓ ਸੁਣ ਕੇ ਬਾਅਦ ਦੇ ਵਿੱਚ ਆਪਣੇ ਕਮੈਂਟ ਵੀ ਜ਼ਰੂਰ ਕਰਨਾ। ਦੇਖੋ।
झाड़ू पे बटन दबाना है। बटन।
सूची और पढ़ते हैं इसमें? राहुल से कपिल मिश्रा। मुस्तफाबाद में कपिल धामा। क्या बात है।
ये तुम लोग फिलोसफी में, अब उनमें लिख दिया इस बार चलेगी झाड़ू, किसी को समझ ही नहीं आ रहा, उसमें लिखते हैं झाड़ू पे बटन दबाओ। मैं बार बार कह रहा था, वो उसमें लिख दिया आपने सारे ऑर्डर के पीछे इस बार चलेगी झाड़ू।
ये नहीं है वो आंदोलन को लेके। हमें गंभीर बना के खुद मजे ले रहे हो। हम अच्छे खासे अपने काम धंधे में लगे हुए थे।
ये ना करने भैया किसी काम को। हैं? अब इस लड़ाई को अंजाम तक। अरे यार, ये तो बहुत ही सारे सारे बदमाश हैं। आप लोग उधर देखो, चलो, आपका एडिटिंग का काम है। अरे आप, नहीं, आप कान से मत देखो, आगे देखो। जोर से बोलना है ना। भूखा भी तो हूँ मैं। अरे, इसके बारे में बाहर मार्केट में लोगों को शक है कि हंसता भी होगा कि नहीं। बताओ, इतने बदमाश आदमी के बारे में। अब इस लड़ाई को अंजाम तक आपको पहुंचाना है।
आम आदमी पार्टी चुनाव चिन्ह।
ਧਿਆਨ ਨਾਲ ਦੇਖਿਓ ਇਹਨੂੰ ਕੀ ਕਰੂਗਾ।
कई बार अनशन किया, इनके सामने गिड़गिड़ाए, मिन्नतें मांगी, कई बार अनशन किया।
ਦੇਖ ਲਿਆ ਕਿਵੇਂ ਇਹ ਮੇਕਅਪ ਕਰਕੇ ਆਪਣੀ ਸਪੀਚ ਦਿੰਦੇ ਆ ਝੂਠੀ। ਉੱਥੇ ਹਾਸੀ ਮਖੌਲ ਵੀ ਬਹੁਤ ਸਾਰਾ ਹੋ ਰਿਹਾ ਪੰਜਾਬ ਦੇ ਅੰਦਰ। ਹੁਣ ਇਹ Arvind Kejriwal ਕਹਿੰਦਾ ਹੈ ਕਿ ਮੈਂ ਕੁਰਸੀ ਤੇ ਬਹਿਣਾ, ਪੰਜਾਬ ਦੇ ਮੁੱਖ ਮੰਤਰੀ ਦੀ ਜਗ੍ਹਾ ਤੇ ਮੈਂ ਕੁਰਸੀ ਤੇ ਬਹਿਣਾ। ਪਰ ਪੰਜਾਬ ਦੇ ਲੋਕਾਂ ਨੂੰ ਉਸ ਤੋਂ ਪਹਿਲਾਂ ਹੀ ਤੁਹਾਡਾ ਜਿਹੜਾ ਕਾਲਾ ਚੱਠਾ, ਉਹ ਮੀਡੀਆ ਦਿਖਾਵੇ ਨਾ ਦਿਖਾਵੇ, ਪਰ ਸਾਡੇ ਵਰਗੇ ਨੌਜਵਾਨ ਸੋਸ਼ਲ ਮੀਡੀਆ ਤੇ ਜਿਹੜੇ ਕੰਮ ਕਰਦੇ ਨੇ, ਉਹ ਤੁਹਾਡੀ ਹਰ ਪਲ, ਯਾਨੀ ਤੁਹਾਡਾ ਚਿਹਰਾ ਜਨਤਾ ਦੇ ਵਿੱਚ ਜ਼ਰੂਰ ਧਰਨਗੇ। ਇਹ ਤੁਹਾਡੇ ਨਾਲ ਮੇਰਾ ਵਾਅਦਾ ਪੰਜਾਬ ਦੀ ਜਨਤਾ ਦੇ ਨਾਲ। ਦੇਖੋ ਕਿਸ ਕਦਰ ਆਪਣੀ ਇੱਕ ਛਵੀ ਨੂੰ ਪੇਸ਼ ਕਰਦੇ ਨੇ ਜਨਤਾ ਦੇ ਵਿੱਚ ਕਿ ਅਸੀਂ ਬਹੁਤ ਇਮਾਨਦਾਰ, ਸੱਚੇ ਸੁੱਚੇ ਇਨਸਾਨ ਹੈ। ਔਰ ਉਸ ਤੋਂ ਬਾਅਦ ਜਦੋਂ ਵੋਟਾਂ ਵਾਟਾਂ ਦਾ ਟਾਈਮ ਹੁੰਦਾ, ਉਦੋਂ ਇਹ ਬੜੇ ਝੂਠੇ ਦਾਅਵੇ, ਐਕਟਿੰਗ ਕਰਦੇ ਨੇ। ਇੱਕ ਐਕਟਰ ਨੇ ਇੱਕ ਤਰ੍ਹਾਂ ਦੇ ਇਹ। ਔਰ ਸੀਐਮ ਮਾਨ ਤਾਂ ਵੈਸੇ ਕਮੇਡੀ ਕਲਾਕਾਰ ਹੈ, ਉਹਨੂੰ ਸਾਰੇ ਜਾਣਦੇ ਆ। ਹੁਣ ਦੇਖੋ ਤੁਸੀਂ ਜਿਹੜਾ ਦਿੱਲੀ ਦਾ ਮੁੱਖ ਮੰਤਰੀ ਕਿਵੇਂ ਮਜ਼ਾਕ ਕਰ ਰਿਹਾ ਸੀ, ਹਾਸੀ ਮਖੌਲ ਕਰ ਰਿਹਾ ਸੀ ਕਿ ਮੈਂ ਇਸ ਤਰ੍ਹਾਂ ਕਿਹਾ ਸੀ, ਫਲਾਨਾ ਕਿਹਾ ਸੀ, ਮੈਂ ਝਾੜੂ ਦੇ ਬਟਨ ਦੇ ਲਈ ਕਿਹਾ ਸੀ। ਬੜਾ ਮਖੌਲ ਉਡਾ ਰਹੇ ਨੇ ਜਨਤਾ ਦਾ। ਤਾਂ ਜਨਤਾ ਵੀ ਐਡੀ ਕੋਈ ਭੋਲੀ ਨਹੀਂ ਹੈਗੀ, ਕਿਉਂਕਿ ਜਦੋਂ ਸੱਚ ਸਾਹਮਣੇ ਆਉਂਦਾ ਤਾਂ ਫਿਰ ਦਿੱਲੀ ਦੇ ਵਿੱਚੋਂ ਕਿਵੇਂ ਲੱਤ ਵੱਜੀ ਹੈ, ਇਹ ਵੀ ਤੁਹਾਡੇ ਸਾਹਮਣੇ ਆ। ਇਸੇ ਕਰਕੇ ਤੇ ਝੂਠੇ ਬਿਆਨਬਾਜ਼ੀ ਦੇ ਨਾਲ Arvind Kejriwal ਦੀ ਸੱਤਾ ਗਈ ਹੈ ਦਿੱਲੀ ਦੇ ਵਿੱਚੋਂ। ਦਿੱਲੀ ਦੇ ਵਿੱਚੋਂ ਤਾਂ ਹੁਣ ਇਹਨਾਂ ਦੀ ਪਾਰਟੀ ਖਤਮ ਹੋ ਚੁੱਕੀ ਹੈ। ਜਿਹੜੀ ਜੜ ਲੱਗੀ ਸੀ, ਉਹ ਦਿੱਲੀ ਦੇ ਵਿੱਚ ਹੀ ਲੱਗੀ ਸੀ ਔਰ ਦਿੱਲੀ ਦੇ ਵਿੱਚੋਂ ਜੜ ਪੱਟੀ ਗਈ ਹੈ। ਪੰਜਾਬ ਦੇ ਵਿੱਚ ਤਾਂ ਪੱਤੇ ਰਹਿ ਗਏ ਨੇ, ਪੱਤੇ। ਜਿਹੜਾ ਅਸਲੀ ਬੋਹੜ ਸੀ ਉਹ ਪੱਟਿਆ ਗਿਆ ਦਿੱਲੀ ਦੇ ਵਿੱਚੋਂ, ਹੁਣ ਇਹਦੇ ਪੱਤੇ ਰਹਿ ਗਏ ਨੇ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਇਹਦੀ ਜੜ ਲਾਉਣਾ ਚਾਹੁੰਦੇ ਨੇ ਔਰ ਹੁਣ ਜਿਹੜਾ ਉਹ ਬੂਝਾ, ਯਾਨੀ ਜਿਹੜੇ ਦੀ ਜੜ ਪੱਟੀ ਗਈ ਹੈ, ਉਹ ਕੁਮਲਾ ਚੁੱਕਿਆ। ਹੁਣ ਇਹਨਾਂ ਦੇ ਕਿਸੇ ਕੰਮ ਨਹੀਂ ਆਉਂਦਾ ਸਿਵਾਏ ਖਤਮ ਹੋਣ ਤੋਂ। ਉਹਨੇ ਸੁੱਕ ਜਾਣਾ ਵਕਤ ਦੇ ਹਿਸਾਬ ਨਾਲ।
ਜਨਤਾ ਨੇ ਨਕਾਰ ਦਿੱਤਾ ਸੀਐਮ ਮਾਨ ਨੂੰ ਵੀ। ਦਿੱਲੀ ਦੇ ਵਿੱਚ ਬਹੁਤ ਵੱਡੀ ਲੱਤ ਵੱਜੀ ਹੈ ਜਨਤਾ ਦੀ, Arvind Kejriwal ਦੇ ਢੂਏ ਤੇ ਵੱਜੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਐ ਨਹੀਂ ਲੱਗਦਾ ਵੀ ਇਹ ਦਿੱਲੀ ਦੀ ਜਨਤਾ ਵੱਲ ਵੀ ਝਾਕ ਲੈਣਗੇ, ਕਿਉਂਕਿ ਦਿੱਲੀਓਂ ਬਿਲਕੁਲ ਜੜ ਪੱਟੀ ਹੈ ਇਹਨਾਂ ਦੀ। ਔਰ ਹੁਣ ਪੰਜਾਬ ਦੇ ਵਿੱਚ ਕੀ ਕਰਨਗੇ, ਇਹ ਵੀ ਸੋਚ ਲੈਣ ਦੀ ਗੱਲ ਹੈ, ਤੁਹਾਨੂੰ ਸੁਣ ਲੈਣਾ ਜ਼ਰੂਰੀ ਹੈ। ਪੰਜਾਬ ਦੇ ਵਿੱਚ 2 ਸਾਲਾਂ ਦੇ ਵਿੱਚ, ਯਾਦ ਰੱਖਿਓ ਪੰਜਾਬ ਵਾਲਿਓ, 2 ਸਾਲਾਂ ਦੇ ਵਿੱਚ ਜਿਹੜਾ ਇਹਨਾਂ ਨੇ ਲੁੱਟ ਮਚਾਉਣੀ ਹੈ ਤੇ ਜਿਹੜਾ ਇਹਨਾਂ ਨੇ ਨੌਜਵਾਨੀ ਦਾ ਘਾਣ ਕਰਨਾ, ਉਹ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੋਣ ਜਾ ਰਿਹਾ। ਤਾਂ ਮੈਂ ਆਪਣੇ ਵੱਲੋਂ ਅਪੀਲ ਕਰਦਾ ਪੂਰੀ ਪੰਜਾਬ ਦੀ ਜਨਤਾ ਨੂੰ, ਸਾਡੇ ਨੌਜਵਾਨਾਂ ਨੂੰ, ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ ਬੱਚਿਆਂ ਨੂੰ ਕਿ ਭਾਈ ਤੁਸੀਂ ਇਸ ਗੱਲ ਤੇ ਗੌਰ ਜ਼ਰੂਰ ਕਰਨੀ ਹੈ ਕਿ ਆਉਣ ਵਾਲਾ ਸਮਾਂ ਸਾਡੇ ਪੰਜਾਬ ਦੇ ਲਈ ਬਹੁਤ ਜ਼ਿਆਦਾ ਭਿਆਨਕ ਨਾ ਹੋਵੇ ਤੇ ਅਸੀਂ ਇਕਜੁੱਟ ਹੋ ਕੇ ਖਾਲਸਾ ਰਾਜ ਦੀ ਮੰਗ ਕਰੀਏ। ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਯੋਧਿਆਂ ਨੂੰ ਬਾਹਰ ਕਢਾਉਣ ਦੀ ਗੱਲ ਕਰੋ, ਉਹਨਾਂ ਦੀ ਮੁਹਿੰਮ ਦਾ ਹਿੱਸਾ ਬਣੋ। ਔਰ ਜੇਕਰ ਭਾਈ ਅੰਮ੍ਰਿਤਪਾਲ ਸਿੰਘ, ਲੋਕ ਤਾਂ ਇਹ ਵੀ ਕਹਿੰਦੇ ਨੇ ਪੰਜਾਬ ਦੇ ਕਿ ਆਉਣ ਵਾਲੇ 27 ਦੇ ਵਿੱਚ, ਯਾਨੀ 2027 ਦੇ ਵਿੱਚ ਅੰਮ੍ਰਿਤਪਾਲ ਸਿੰਘ ਪੰਜਾਬ ਦਾ ਮੁੱਖ ਮੰਤਰੀ ਸਮਝੀ ਬੈਠੇ ਨੇ ਪੰਜਾਬ ਦੇ ਲੋਕ। ਤਾਂ ਹੁਣ ਅੱਗੇ ਤੁਹਾਡੀ ਕੀ ਪ੍ਰਕਿਰਿਆ ਆਉਂਦੀ ਹੈ, ਇਸ ਤੇ ਮੈਂ ਤੁਹਾਡੇ ਜਵਾਬ ਵੀ ਦੇਵਾਂਗਾ ਕਿ ਤੁਸੀਂ ਕੀ ਚਾਹੁੰਦੇ ਹੋ, ਤੁਹਾਡੀ ਰਾਏ ਕੀ ਹੈ। ਮੈਂ ਜਾਣਨਾ ਚਾਹੁੰਦਾ ਪੰਜਾਬ ਦੇ ਲੋਕਾਂ ਤੋਂ। ਤਾਂ ਜਿੰਨੇ ਵੀ ਭੈਣ ਭਰਾ ਤੁਸੀਂ ਦੇਖ ਰਹੇ ਹੋ, ਆਪਣੇ ਆਪਣੇ ਜਵਾਬ ਜ਼ਰੂਰ ਲਿਖਿਓ ਤੇ ਮੈਂ ਤੁਹਾਡਾ ਰਿਪਲਾਈ ਦੇਵਾਂਗਾ। ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ।